ਅੱਜ ਜ਼ਿਕਰ ਕਰਦੇ ਆ ਉਹ ਸੂਰਮੇ ਦਾ ਜਿਹਦਾ ਤੁਸੀਂ ਕਦੇ ਜ਼ਿਕਰ ਸੁਣਿਆ ਹੀ ਨਹੀਂ ਹੋਣਾ। ਨਿਹੰਗ ਸਿੰਘ ਸੀਗਾ ਤੇ ਨਾਂ ਸੀਗਾ ਬੱਬਰ ਸ਼ੇਰ ਦਾ ਸਰਦਾਰ ਮੇਵਾ ਸਿੰਘ। ਔਰ ਮੇਵਾ ਸਿੰਘ ਸਭਰਾਵਾਂ ਦੀ ਜੰਗ ਸੀ ਉਹ ਜੰਗ, ਜਿਹੜੀ ਜੰਗ ਦੇ ਵਿੱਚ ਸ਼ਾਮ ਸਿੰਘ ਅਟਾਰੀ ਦੀ ਛਾਤੀ ਤੇ 7 ਗੋਲੀਆਂ ਵੱਜੀਆਂ ਸੀਗੀਆਂ। ਉਹ ਜੰਗ ਜਿਹੜੀ ਜੰਗ ਦੇ ਵਿੱਚ ਗਦਾਰਾਂ ਨੇ ਨਾ ਪੇਟੀਆਂ 'ਚੋਂ ਬਰੂਦ ਕੱਢ ਕੇ ਤੇ ਰੇਤਾ ਭਰ ਦਿੱਤੀ, ਸਰੋਂ ਭਰ ਦਿੱਤੀ ਗਈ, ਤੋਪਾਂ ਚੱਲਣੀਆਂ ਬੰਦ ਹੋ ਗਈਆਂ। ਤੇ ਜੇ ਸਿੰਘਾਂ ਨੇ 2400 ਅੰਗਰੇਜ਼ ਮਾਰਿਆ ਸੀ ਨਾ, ਤਾਂ 3000 ਸਿੰਘ ਵੀ ਸ਼ਹੀਦ ਹੋਏ ਸੀ। ਤੇ ਸਿੰਘ ਨੇ ਜੰਗ ਜਿੱਤ ਜਾਣੀ ਸੀ, ਲੇਕਿਨ ਆਪਣੇ ਗਦਾਰੀ ਕਰ ਗਏ। ਸਰਦਾਰ ਮੇਵਾ ਸਿੰਘ ਦਾ ਜ਼ਿਕਰ ਹੁੰਦਾ, ਉਹ ਸੂਰਮਾ ਜਿਹਨੇ ਬੜੀ ਬਹਾਦਰੀ ਨਾਲ ਜੰਗ ਲੜੀ ਤੇ ਅੰਗਰੇਜ਼ਾਂ ਦੇ ਬਹੁਤ ਵੱਡੇ ਵੱਡੇ ਕਮਾਂਡਰ ਜਿਹੜੇ ਆ ਉਹ ਉਸ ਜੰਗ 'ਚ ਮਾਰੇ ਗਏ। ਅੰਗਰੇਜ਼ਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਜੇ ਸਿੰਘਾਂ ਨਾਲ ਲੜਨਾ ਸਭ ਤੋਂ ਔਖਾ ਵਾ। ਔਰ ਉਸ ਸਾਡੀ ਕੌਮ ਦੇ ਨਿਹੰਗ ਸਿੰਘ ਸਰਦਾਰ ਮੇਵਾ ਸਿੰਘ ਜੀ ਦੀ ਜਿਹੜੀ ਫੋਟੋ ਆ ਨਾ ਅਸੀਂ ਪਾ ਰਹੇ, ਤੁਸੀਂ ਦਰਸ਼ਨ ਕਰੋ, ਦਰਸ਼ਨ ਕਰੋ। ਪਰ ਇਹਨਾਂ ਦੀ ਇਹ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਨਹੀਂ ਲਗਾਈ ਗਈ। ਸੋ ਬੜਾ ਆ ਮਨ ਜਿਹਾ ਦੁਖਦਾ ਕਿ ਜਿਨ੍ਹਾਂ ਸੂਰਮਿਆਂ ਨੇ ਕੌਮ ਲਈ ਸ਼ਹੀਦੀਆਂ ਪਾਈਆਂ ਹੋਣ, ਜਿਨ੍ਹਾਂ ਸੂਰਮਿਆਂ ਨੇ ਦੇਸ਼ ਲਈ ਘਾਲਣਾ ਕਰ ਲੀਆਂ ਹੋਣ, ਉਹਨਾਂ ਸੂਰਮਿਆਂ ਦਾ ਜ਼ਿਕਰ ਸਿੱਖ ਅਜਾਇਬ ਘਰ 'ਚ ਵੀ ਨਹੀਂ ਹੈਗਾ। ਇਹ ਉਹ ਸ਼ਹੀਦ ਸਿੰਘ ਨੇ ਜਿਨ੍ਹਾਂ ਦੇ ਚਰਨਾਂ 'ਚ ਆਪਾਂ ਰੋਜ਼ ਅਰਦਾਸਾਂ ਕਰਦੇ ਆ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਮੂਹ ਸ਼ਹੀਦਾਂ ਸਿੰਘਾਂ ਨੂੰ ਪਾਵੇ।